ਸਟੂਡੈਂਟ, ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸ਼੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਨਾਲ ਸੰਬੰਧਿਤ ਅਗਲੇ ਨੈਕਸਟ ਕੁਐਸਚਨ ਕਰਾਂਗੇ ਜੀ। ਠੀਕ, ਆਪਣੇ ਪਹਿਲੇ ਸਤਾਹਠ ਕੁਐਸਚਨ ਹੋ ਚੁੱਕੇ ਨੇ ਜੀ। ਬਹੁਤ ਹੀ ਮੋਸਟ ਇੰਪੋਰਟੈਂਟ ਕੁਐਸਚਨ ਨੇ ਜੀ। ਆਓ ਦੇਖਦੇ ਹਾਂ ਕਿਹੜੇ ਨੇ ਜੀ। ਅੱਜ ਦਾ ਜੀ ਆਪਣਾ ਫਸਟ ਕੁਐਸਚਨ ਹੈ ਜੀ, ਯਾਨੀ ਕਿ ਅਠਾਹਠ ਕੁਐਸਚਨ। ਸਿੱਖ ਪੰਥ ਵਿੱਚ ਕਿਹੜੇ ਸਿੱਖ ਸ਼ਰਧਾਲੂ ਦੀ ਤੁਲਨਾ ਈਸਾਈ ਮਤ ਦੇ ਸੇਵਾਦਾਰ ਸੈਂਟ ਨਾਲ ਪਾਲ ਨਾਲ ਕੀਤੀ ਗਈ ਸੀ? ਊੜਾ ਭਾਈ ਸੇਵਾਦਾਸ, ਆੜਾ ਭਾਈ ਮਨੀ ਸਿੰਘ, ਈੜੀ ਭਾਈ ਗੁਰਦਾਸ, ਸੱਸਾ ਭਾਈ ਜੇਤਾ ਜੀ। ਆਨਸਰ ਆਊਗਾ ਜੀ ਈੜੀ ਭਾਈ ਗੁਰਦਾਸ ਨਾਲ। ਨੈਕਸਟ ਆ ਗਿਆ ਜੀ ਉਣਾਸਠ ਕੁਐਸਚਨ। ਭਾਈ ਗੁਰਦਾਸ ਭੱਲਾ ਜੀ ਦੀ ਸਿੱਖ ਧਰਮ ਨੂੰ ਮੁੱਖ ਦੇਣ ਕੀ ਸੀ? ਊੜਾ ਸਿੱਖ ਧਰਮ ਦੇ ਪ੍ਰਚਾਰ ਲਈ ਯਾਤਰਾਵਾਂ, ਈੜੇ ਆੜਾ ਆਦਿ ਗ੍ਰੰਥ ਨੂੰ ਲਿਖਣਾ, ਈੜੀ ਗੁਰੂ ਹਰਗੋਬਿੰਦ ਦੀ ਕੈਦ ਸਮੇਂ ਸਿੱਖਾਂ ਦੀ ਅਗਵਾਈ ਕਰਨਾ, ਸੱਸਾ ਕਾਬੁਲ ਤੋਂ ਘੜੇ ਖਰੀਦਣਾ। ਆਨਸਰ ਆਊਗਾ ਜੀ ਆੜਾ ਆਦਿ ਗ੍ਰੰਥ ਨੂੰ ਲਿਖਣਾ। ਨੈਕਸਟ ਆ ਗਿਆ ਜੀ ਆਪਣਾ ਸੱਤਰਵਾਂ ਕੁਐਸਚਨ। ਸ਼੍ਰੀ ਹਰਿਮੰਦਰ ਸਾਹਿਬ ਕੀ ਹੈ? ਊੜਾ ਕਿਲਾ, ਆੜਾ ਸਰੋਵਰ, ਈੜੀ ਤਖਤੇ ਸਾਹਿਬ, ਸੱਸਾ ਗੁਰਦੁਆਰਾ। ਆਨਸਰ ਆਊਗਾ ਜੀ ਸੱਸਾ ਆਨਸਰ ਗੁਰਦੁਆਰਾ, ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਜੀ। ਅੱਗੇ ਆ ਗਿਆ ਜੀ ਇਕਹੱਤਰਵਾਂ ਕੁਐਸਚਨ, ਨੈਕਸਟ ਕੁਐਸਚਨ ਜੀ। ਗੁਰੂ ਗੋਲਕ ਕਿੱਥੇ ਸਥਿਤ ਹੈ? ਊੜਾ ਗੋਇੰਦਵਾਲ, ਆੜਾ ਸ਼੍ਰੀ ਦਮਦਮਾ ਸਾਹਿਬ, ਈੜੀ ਸ਼੍ਰੀ ਨਾਂਦੇੜ ਸਾਹਿਬ, ਸੱਸਾ ਸ਼੍ਰੀ ਹਰਿਮੰਦਰ ਸਾਹਿਬ। ਆਨਸਰ ਆਊਗਾ ਜੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸਥਿਤ ਹੈ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਹੈ ਜੀ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਕਿਹੜਾ ਗੁੱਲਕ ਸਥਿਤ ਹੈ? ਤਾਂ ਗੁਰੂ ਗੁੱਲਕ ਸਥਿਤ ਆਨਸਰ ਆਊਗਾ ਜੀ। ਨੈਕਸਟ ਆ ਗਿਆ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁੱਲ ਕਿੰਨੇ ਪੰਨੇ ਹਨ? ਊੜਾ ਚੌਦਾਂ ਸੌ ਤੀਹ, ਆੜਾ ਪੰਦਰਾਂ ਸੌ ਪੰਜਾਹ, ਈੜੀ ਬਾਈ ਸੌ ਛੇ ਤੇ ਸੱਸਾ ਪੱਚੀ ਸੌ ਸੱਤ। ਤਾਂ ਆਨਸਰ ਆਊਗਾ ਜੀ ਚੌਦਾਂ ਸੌ ਸੱਤਰ ਪੰਨੇ, ਚੌਦਾਂ ਸੌ ਤੀਹ ਪੰਨੇ ਨੇ ਜੀ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਜੀ, ਕਿਸ ਗ੍ਰੰਥ ਦੇ ਚੌਦਾਂ ਸੌ ਤੀਹ ਪੰਨੇ ਨੇ? ਤਾਂ ਆਨਸਰ ਆਊਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਪੰਨੇ ਨੇ। ਨੈਕਸਟ ਆ ਗਿਆ ਜੀ ਤਿਹੱਤਰਵਾਂ ਕੁਐਸਚਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੇ ਸ਼ਬਦ ਸਭ ਤੋਂ ਜ਼ਿਆਦਾ ਦਰਜ ਨੇ? ਊੜਾ ਗੁਰੂ ਨਾਨਕ ਦੇਵ, ਆੜਾ ਗੁਰੂ ਅਰਜਨ ਦੇਵ, ਈੜੀ ਗੁਰੂ ਅਮਰਦਾਸ, ਸੱਸਾ ਗੁਰੂ ਤੇਗ ਬਹਾਦਰ। ਆਨਸਰ ਆਊਗਾ ਜੀ ਆੜਾ ਗੁਰੂ ਅਰਜਨ ਦੇਵ ਜੀ। ਨੈਕਸਟ ਹੈਗਾ ਜੀ ਚੁਹੱਤਰਵਾਂ ਕੁਐਸਚਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੇ ਸ਼ਬਦ ਸਭ ਤੋਂ ਘੱਟ ਦਰਜ ਨੇ? ਊੜਾ ਗੁਰੂ ਨਾਨਕ ਦੇਵ, ਆੜਾ ਗੁਰੂ ਅਰਜਨ ਦੇਵ, ਈੜੀ ਗੁਰੂ ਅੰਗਦ ਦੇਵ, ਸੱਸਾ ਗੁਰੂ ਤੇਗ ਬਹਾਦਰ। ਆਨਸਰ ਆਊਗਾ ਜੀ ਈੜੀ ਗੁਰੂ ਅੰਗਦ ਦੇਵ ਅੰਗਦ ਦੇਵ ਜੀ ਤੇ ਬਾਹਠ ਸ਼ਬਦ ਦਰਜ ਨੇ। ਨੈਕਸਟ ਹੈਗਾ ਜੀ ਪਚੱਤਰਵਾਂ ਕੁਐਸਚਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਸ਼ਬਦ ਦਰਜ ਹਨ? ਊੜਾ ਅਠਵੰਜਾ ਸੌ ਚੁਰਾਨਵੇਂ, ਆੜਾ ਅਠਵੰਜਾ ਸੌ ਛਿਹੱਤਰ, ਈੜੀ ਉਨਾਹਠ ਸੌ ਚੁਰਾਸੀ ਤੇ ਸੱਸਾ ਛੇ ਹਜ਼ਾਰ। ਆਨਸਰ ਆਊਗਾ ਜੀ ਅਠਵੰਜਾ ਸੌ ਚੁਰਾਨਵੇਂ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਜੀ, ਅਠਵੰਜਾ ਸੌ ਚੁਰਾਨਵੇਂ ਸ਼ਬਦ ਕਿਹੜੇ ਧਾਰਮਿਕ ਗ੍ਰੰਥ ਵਿੱਚ ਦਰਜ ਨੇ? ਤਾਂ ਆਨਸਰ ਆਊਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਨੈਕਸਟ ਆ ਗਿਆ ਜੀ, ਗੋਇੰਦਵਾਲ ਦੀਆਂ ਪੋਥੀਆਂ ਨਾਮਕ ਸੰਗ੍ਰਹਿ ਪਹਿਲੇ ਤਿੰਨ ਗੁਰੂਆਂ ਦੀ ਬਾਣੀ ਦਾ ਸੰਕਲਨ ਕਿਸ ਨੇ ਕੀਤਾ ਸੀ? ਊੜਾ ਗੁਰੂ ਨਾਨਕ ਦੇਵ ਨੇ, ਆੜਾ ਗੁਰੂ ਅਰਜਨ ਦੇਵ ਨੇ, ਈੜੀ ਗੁਰੂ ਅਮਰਦਾਸ ਨੇ, ਸੱਸਾ ਗੁਰੂ ਤੇਗ ਬਹਾਦਰ ਨੇ। ਆਨਸਰ ਆਊਗਾ ਜੀ ਈੜੀ ਗੁਰੂ ਅਮਰਦਾਸ ਜੀ ਨੇ ਕੀਤਾ ਸੀ। ਨੈਕਸਟ ਆ ਗਿਆ ਜੀ ਸਤੱਤਰਵਾਂ ਕੁਐਸਚਨ, ਪਹਿਲੇ ਤਿੰਨ ਗੁਰੂਆਂ ਦੀ ਬਾਣੀ ਦਾ ਸੰਗ੍ਰਹਿ ਗੁਰੂ ਅਰਜਨ ਦੇਵ ਜੀ ਨੇ ਕਿਸ ਤੋਂ ਪ੍ਰਾਪਤ ਕੀਤਾ ਸੀ? ਊੜਾ ਗੁਰੂ ਨਾਨਕ ਦੇਵ ਤੋਂ, ਆੜਾ ਗੁਰੂ ਅਰਜਨ ਦੇਵ ਤੋਂ, ਈੜੀ ਗੁਰੂ ਅਮਰਦਾਸ ਤੋਂ, ਸੱਸਾ ਬਾਬਾ ਮੋਹਨ ਸਿੰਘ ਤੋਂ। ਆਨਸਰ ਆਊਗਾ ਜੀ ਸੱਸਾ ਬਾਬਾ ਮੋਹਨ ਸਿੰਘ ਜੀ ਤੋਂ। ਨੈਕਸਟ ਆ ਗਿਆ ਜੀ ਤਿਹੱਤਰ ਅਠੱਤਰਵਾਂ ਕੁਐਸਚਨ, ਗੁਰੂ ਗੋਬਿੰਦ ਸਿੰਘ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿੱਖਾਂ ਦਾ ਗੁਰੂ ਕਿਸ ਰੂਪ ਵਿੱਚ ਮੰਨਿਆ ਗਿਆ ਸੀ? ਊੜਾ ਪ੍ਰਗਟ ਗੁਰੂ ਦੀ ਦੇਹ, ਆੜਾ ਪ੍ਰਤੱਖ ਰੂਪ ਵਿੱਚ, ਈੜੀ ਗੁਰੂਆਂ ਦਾ ਅੰਗ, ਸੱਸਾ ਉਪਰੋਕਤ ਵਿੱਚ ਕੋਈ ਨਹੀਂ। ਆਨਸਰ ਆਊਗਾ ਊੜਾ ਪ੍ਰਗਟ ਗੁਰੂਆਂ ਦੀ ਦੇਹ। ਆਨਸਰ ਆ ਗਿਆ ਜੀ। ਅੱਗੇ ਆ ਗਿਆ ਉਣਾਸੀ ਕੁਐਸਚਨ, ਸੰਤ ਕਬੀਰ ਜੀ ਦੇ ਕਿੰਨੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਊੜਾ ਪੰਜ ਸੌ ਇਕਤਾਲੀ, ਆੜਾ ਛੇ ਸੌ ਉਨਾਸੀ, ਈੜੀ ਬਾਹਠ ਤੇ ਸੱਸਾ ਛਿਆਨਵੇਂ। ਆਨਸਰ ਆਊਗਾ ਜੀ ਊੜਾ ਪੰਜ ਸੌ ਇਕਤਾਲੀ। ਇਹਦੇ ਉਲਟ ਕੁਐਸਚਨ ਵੀ ਬਣ ਸਕਦਾ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਜ ਸੌ ਇਕਤਾਲੀ ਸ਼ਬਦ ਕਿਹੜੇ ਸੰਤ ਦੇ ਦਰਜ ਹਨ? ਤਾਂ ਆਨਸਰ ਆਊਗਾ ਜੀ ਸੰਤ ਕਬੀਰ ਜੀ ਦੇ ਦਰਜ ਹਨ। ਨੈਕਸਟ ਆ ਗਿਆ ਜੀ ਅੱਸੀਵਾਂ ਕੁਐਸਚਨ, ਆਦਿ ਗ੍ਰੰਥ ਵਿੱਚ ਭਗਤਾਂ ਤੇ ਸੰਤਾਂ ਵਿੱਚੋਂ ਸਭ ਤੋਂ ਜ਼ਿਆਦਾ ਕਿਸ ਸ਼ਬਦ ਦਰਜ ਨੇ? ਊੜਾ ਬਾਬਾ ਫਰੀਦ ਦੇ, ਆੜਾ ਨਾਮਦੇਵ ਦੇ, ਈੜੀ ਕਬੀਰ ਜੀ ਦੇ, ਸੱਸਾ ਸੂਰਦਾਸ ਦੇ। ਆਨਸਰ ਆਊਗਾ ਈੜੀ ਕਬੀਰ ਜੀ ਦੇ। ਅੱਗੇ ਆ ਗਿਆ ਜੀ ਇਕਿਆਸੀਵਾਂ ਕੁਐਸਚਨ, ਆਦਿ ਗ੍ਰੰਥ ਵਿੱਚ ਕਿਹੜੇ ਸਮਕਾਲੀ ਭਗਤ ਸੰਤ ਦੇ ਸ਼ਬਦਾਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ? ਊੜਾ ਤਿਰਲੋਚਨ, ਆੜਾ ਛੱਜੂ, ਈੜੀ ਸੰਤਾ ਤੇ ਸੱਸਾ ਭਿੱਖਣ। ਆਨਸਰ ਆਊਗਾ ਜੀ ਆੜਾ ਛੱਜੂ ਭਗਤਾਂ ਦੇ ਸ਼ਬਦਾਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ। ਬਿਆਸੀਵਾਂ ਕੁਐਸਚਨ ਆ ਗਿਆ ਜੀ ਅੱਜ ਦਾ ਲਾਸਟ ਕੁਐਸਚਨ, ਆਦਿ ਗ੍ਰੰਥ ਵਿੱਚ ਕੁੱਲ ਕਿੰਨੇ ਭੇਟਾਂ ਦੀ ਬਾਣੀ ਦਰਜ ਹੈ? ਭਗਤਾਂ ਦੀ, ਭੇਟਾਂ ਨਹੀਂ ਬੇਟਾ, ਭਗਤਾਂ ਦੀ। ਊੜਾ ਸੋਲਾਂ, ਆੜਾ ਪੰਦਰਾਂ, ਈੜੀ ਪੰਜ ਤੇ ਸੱਸਾ ਗਿਆਰਾਂ। ਆਨਸਰ ਆਊਗਾ ਜੀ ਇਸ ਦੇ ਵਿੱਚ ਪੰਦਰਾਂ ਭਗਤਾਂ ਦੀ ਤੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਹਾਂਜੀ, ਸਾਰੇ ਸਾਰੇ ਜਾਣੇ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਆ ਕਰੋ ਜੀ। ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ। ਤੇ ਸਾਰੇ ਕੁਐਸਚਨਾਂ ਦੇ ਅੱਜ ਦੇ ਅਠਾਹਠ ਤੋਂ ਲੈ ਕੇ ਬਿਆਸੀ ਤੱਕ ਦੇ ਕੁਐਸਚਨ ਆਨਸਰ ਨੀਚੇ ਹੈ ਜੀ, ਸਾਰੇ ਉੱਤਰਮਾਲਾ ਚੈੱਕ ਕਰ ਸਕਦੇ ਨੇ। ਤੇ thanks for watching my video, please like, share ਅਤੇ ਕਮੈਂਟ ਕਰੋ ਜੀ।